ਸਤਲੁਜ ਦਰਿਆ ਦੇ ਉਸ ਪਾਰ ਹਿੰਦ ਪਾਕ ਸਰਹੱਦ ਦੇ ਨਾਲ ਟਾਪੂਨੁਮਾ ਵੀਅਰ ਸਟੇਟ ਗੱਟੀਆਂ ਅੰਦਰ ਪਾਣੀ, ਹੜ੍ਹ ਦਾ ਪਾਣੀ ਮਾਰੋ ਮਾਰ ਕਰਦਾ ਘੁੰਮ ਰਿਹਾ ਹੈ। ਡੇਢ ਦਰਜਨ ਤੋਂ ਵਧੇਰੇ ਪਿੰਡ ਪੂਰੀ ਤਰ੍ਹਾਂ ਇਹਦੀ ਮਾਰ ਹੇਠ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ, ਘਰ ਪਾਣੀ ਅੰਦਰ ਭਰ ਗਏ ਹੈ ਅਤੇ ਲੋਕ ਆਪਣੇ ਪਰਿਵਾਰਾਂ ਨੂੰ, ਜ਼ਰੂਰੀ ਸਮਾਨ ਅਤੇ ਪਸ਼ੂ ਧਨ ਬਾਹਰ ਕੱਢਣ ਲਈ ਲਗਾ ਰਹੇ ਪੂਰੀ ਵਾਹ। ਆਓ ਤੁਹਾਨੂੰ ਦਿਖਾਉਣੇ ਆ ਅਠਾਈ ਅਗਸਤ ਦੋ ਹਜ਼ਾਰ ਪੱਚੀ ਦੇ ਹਾਲਾਤ, ਕੀ ਕਹਿੰਦੀਆਂ ਗੱਟੀਆਂ ਤੇ ਕੀ ਉੱਥੋਂ ਦੇ ਲੋਕਾਂ ਦਾ ਹੈ ਜਿਉਣਾ। ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਪਾਣੀ ਘੁੰਮ ਰਿਹਾ, ਸੜਕਾਂ ਵੀ ਪਾਣੀ ਅੰਦਰ ਆ ਤੇ ਆ ਬਾਹਰ ਨਿਕਲਣ ਸਮੇਂ ਟਰੈਕਟਰ ਜੱਲੋ ਕੇ ਪਹੁੰਚ ਕੇ ਥੱਲੇ ਉਤਰ ਗਿਆ, ਫਸ ਗਿਆ। ਇਹਦੇ ਵਿੱਚ ਲੱਦਿਆ ਸਮਾਨ ਅਤੇ ਪਰਿਵਾਰ ਪੂਰੀ ਤਰ੍ਹਾਂ ਦਹਿਸ਼ਤ ਹੇਠ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਚਾਂਦੀ ਵਾਲਾ ਤੇ ਹਾਲਾਤਾਂ ਦਾ ਕੀ ਹੈ, ਕਿਵੇਂ ਲੋਕ ਰਾਹਤ ਕਾਰਜਾਂ ਨੂੰ ਉਡੀਕ ਰਹੇ ਆ, ਪਾਣੀ ਨੂੰ ਵੇਖ ਕੇ ਪਰੇਸ਼ਾਨ ਹੋ ਰਹੇ ਆ। ਝੋਨੇ ਦੇਖੋ ਪਾਣੀ 'ਚ ਡੁੱਬੇ ਖੜੇ ਆ। ਇੱਧਰ ਵੱਡੀ ਗਿਣਤੀ 'ਚ ਪਰਿਵਾਰ, ਵਿਅਕਤੀ ਜਿਹੜੇ ਹੜ੍ਹਾਂ ਦੇ ਘਟ ਜਾਣ ਦੇ ਪਾਣੀ ਦੀ ਉਮੀਦ 'ਚ ਘਰਾਂ 'ਚ ਬੈਠੇ ਸੀ, ਉਹਨਾਂ ਵੀ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ। ਦੇਖੋ ਤੁਸੀਂ ਟਰਾਲੀਆਂ ਤੇ, ਟਰੈਕਟਰ ਟਰਾਲੀਆਂ ਤੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਉਹ ਸੁਰੱਖਿਅਤ ਥਾਵਾਂ ਵੱਲ ਹੋ ਤੁਰੇ ਆ। ਚਾਰੇ ਪਾਸੇ ਪਾਣੀ ਨਜ਼ਰ ਆ ਰਿਹਾ ਹੈ ਅਤੇ ਪਿੱਛੋਂ ਵੀ ਅਜੇ ਪਾਣੀ ਘਟਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਤਲੁਜ ਦਰਿਆ ਤੋਂ ਦੋ ਲੱਖ ਤਰੇਹਠ ਹਜ਼ਾਰ ਤੋਂ ਵਧੇਰੇ ਹਰੀਕੇ ਹੈੱਡ ਤੋਂ ਹੇਠਾਂ ਵੱਲ ਪਾਣੀ ਛੱਡਿਆ ਗਿਆ। ਆ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪਾਣੀ ਹੀ ਪਾਣੀ ਚਾਰੇ ਪਾਸੇ ਹੋ ਰਿਹਾ ਹੈ। ਇੱਧਰ ਪਿੰਡ ਚਾਂਦੀ ਵਾਲਾ, ਖੁੰਦਰ ਗੱਟੀ, ਜੱਲੋਕੇ, ਟੇਂਡੀ ਵਾਲਾ ਸਾਰੇ ਪੂਰੀ ਤਰ੍ਹਾਂ ਪਾਣੀ ਦੀ ਮਾਰ ਹੇਠ ਘਿਰੇ ਹੋਏ ਆ। ਪਾਣੀ ਦੀਆਂ ਡੁੱਬੀਆਂ ਫਸਲਾਂ ਬਹੁਤ ਕੁਝ ਬੋਲ ਰਹੀਆਂ, ਭਵਿੱਖ ਧੁੰਦਲਾ ਕਰ ਰਹੀਆਂ। ਦੇਖੋ ਕਿਵੇਂ ਪਾਣੀ ਦੇ ਵਿੱਚੋਂ ਦੀ ਹੁੰਦਾ ਹੋਇਆ ਟਰੈਕਟਰ ਸੁਰੱਖਿਅਤ ਥਾਵਾਂ ਵੱਲ ਟਰਾਲੀ 'ਚ ਸਵਾਰਾਂ ਨੂੰ ਲੈ ਕੇ ਨਿਕਲ ਰਿਹਾ। ਉਧਰ ਪਾਣੀ ਹੈ, ਕਿੱਥੇ ਧਰਤੀ ਬੈਠੀ ਹੈ, ਕਿੱਥੇ ਸੜਕ ਟੁੱਟੀ ਹੈ, ਇਹਦਾ ਕੁਝ ਨਹੀਂ ਪਤਾ ਅਤੇ ਅਚਾਨਕ ਹੀ ਰਸਤੇ ਵੱਡੇ ਵੱਡੇ ਖਰਾਬ ਹੋ ਜਾਂਦੇ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਗੱਟੀਆਂ ਦੀਆਂ, ਜਿੱਥੇ ਪਾਣੀ ਨਾਲ ਬੁਰਾ ਹਾਲ ਹੋਇਆ ਪਿਆ। ਇੱਧਰ ਵੇਖੋ ਪਖੜੇ ਨੂੰ ਜਾਂਦਾ ਰਸਤਾ ਕਿਸ ਤਰ੍ਹਾਂ ਪਾਣੀ ਹੀ ਪਾਣੀ ਚਾਰੇ ਪਾਸੇ ਅਤੇ ਲੋਕ।